ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਵੀਡੀਓ ਬੋਲਦੇ ਹਾਂ ਮੈਡਮ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦੱਸਦੇ ਉੱਤੇ ਵਧੀਆ ਦੋ ਦੋ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਬੂਟੇ ਹੋ ਗਏ ਸੀ ਉਹ ਬਾਹ ਦਿੱਤਾ ਗਿਆ ਸਾਰਾ ਉਸ ਬਾਣ ਚ ਖੜਿਆ ਉਹ ਕਿਦੀ ਮਨਜ਼ੂਰੀ ਨਾ ਬਾ ਹੈ ਗਈ ਜੰਗਲ ਉਹ ਨੇ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਉਹ ਪਛਾਣਤਾ ਭੰਗ ਨੇ ਜੀ ਮੇਰੀ ਮੈਂ ਤਾਂ ਨਹੀਂ ਪ੍ਰਬੰਧਕ ਜੀ ਹਾਂ ਜੀ ਚਲੋ ਜਿਆ ਸਾਫ ਹੁੰਦਾ ਪ੍ਰਬੰਧਕ ਉਹ ਹਰਾਨੀ ਦੀ ਗੱਲ ਆ ਜੀ ਜਾਣੇ ਸਾਨੂੰ ਅਧਿਕਾਰੀਆਂ ਨੂੰ ਮੈਨੂੰ ਮੇਰੇ ਧਿਆਨ ਚ ਆਇਆ ਸੀ ਉਹ ਬਾਈਕ ਵਾਲੀ ਬਾਕ ਰੋਕ ਕੇ ਹੀ ਕਰੋਗੇ ਤਾਂ ਫਨਾਹ ਕਰਤਾ ਜੀ ਬਾਤ ਆ ਸਾਰਾ ਬੂਟੇ ਦਾ ਜਿਵੇਂ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਤੇ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਲੋ ਤੁਸੀਂ ਦੇਖੇ ਹੋਣਾ ਲਗਾਤਾਰ ਸਾਨੂੰ ਉਹ ਟਾਲੀਆਂ ਜਿਹੜੀਆਂ ਪੱਟੀਆਂ ਅੱਠ ਅੱਜ ਮੈਨੂੰ ਪੰਜਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਉਹਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਵੀਡੀਓ ਨੂੰ ਕਦੇ ਐਸਰੀਮ ਨੂੰ ਕਦੇ ਤਸਿਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੀ ਵਾਲੀ ਕਾਰਵਾਈ ਸ਼ੁਰੂ ਹੋਈ ਐ ਨਹੀਂ ਪੰਜ ਦਿਨ ਤਾਂ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਲ ਜਿਹੜਾ ਸੈਕਟਰੀ ਐ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗਾਲੀ ਸੁਣਨ ਨੂੰ ਕੋ ਤਿਆਰ ਨਹੀਂ ਸਾਰੇ ਪੱਲਾ ਛਾੜੀ ਅੱਲੇ ਸੀ ਹੁਣ ਆ ਮਸਲਾ ਨਵਾਂ ਉੱਠ ਖੜਿਆ ਭੰਮੇ ਖੁਰਦ ਪਿੰਡ ਆ ਇਹ ਭੰਮੇ ਖੁਰਦਾ ਜ਼ਿਲ੍ਹਾ ਮਾਨਸਾਲਾ ਪਿੰਡਾ ਦੇਖੋ ਭਾਈ 2 ਕਿੱਲਾ ਜੰਗਲ ਲੱਗਿਆ ਸੀ ਤੇ ਪੂਰੇ 2 ਕਿੱल्ल्या ਚਾ 2 ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਤ ਐ ਆ ਦੇਖ ਲਓ ਆ ਹੋਰ ਦਿਖਾਉਣੇ ਆ ਜੋ ਆ ਬਣ ਖੜੇ ਆ ਬਾਈ ਬਣਾ ਦੇ ਆ ਦੇਖ ਲੋ ਬਣਾ ਦੇ ਬੂਟੇ ਖੜੇ ਆ ਇਹ ਏਡੇ ਏਡੇ ਹੋ ਗਏ ਸੀ ਬਾਈ ਉਧਰ ਮੁਰੂਦਾਂ ਪੁੱਜੇ ਸੀ ਉਹ ਸਾਰੇ ਕਿੱਡੇ ਕਿੱਡੇ ਹੋ ਗਏ ਸੀ ਓਏ ਏਡੇ ਏਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰੌਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਓਏ ਆ ਬਾਈ ਹਾਜੀ ਖੜੇ ਮੁਰੂਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਸੀ ਬਾਈ 5200 ਹਾਂਜੀ 5200 ਬੂਟਾ ਲਾਇਆ ਕੋਸੋ ਮਚਾਤੇ ਜੋ ਡੀਸੀ ਡੀਸੀ ਲਾ ਕੇ ਗਿਆ ਡੀਸੀ ਸਰ ਇਹ ਜੇ ਗੈਸਟ ਆਏ ਸੀਗੇ ਜੀ ਬੀਡੀਪੀਓ ਮੈਡਮ ਵੀ ਆਏ ਜਗੇ ਅੱਛਾ ਬੀਡੀਪੀਓ ਤੇ ਡੀਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਠੰਡਾ ਕਲਾਂ ਹਮ ਕਲੀਪੁਰ ਹਾਂ ਹੁਣ ਸਰਪੰਚ ਤੇਰ ਪੰਚਾਇਤ ਦਾ ਭੰਗਾ ਹੈ ਵਾਹਾ ਕੀ ਵਾਹਾ ਕੀ ਦੇ ਘਾਰਨ ਵਾਲਾ ਹੈ ਫਿਰ ਤਾਂ ਜੋ ਜਿਵੇਂ ਪ੍ਰਬੰਧਕ ਨੇ ਉਹਨਾਂ ਦੇ ਦਾ ਪ੍ਰਬੰਧਕ ਨੇ ਬਾਦਾਂ ਨੰਬਰੇ ਪ੍ਰਬੰਧਕ ਦਾ ਹਾਂਜੀ ਨਹੀਂ ਮੜਾ ਜੀ ਹਾਂ ਅੱਡੇੜੇ ਬਰੂਦਾ ਦੇ ਬੂਟੇ ਬਹੁਤ ਵਧੀਆ। ਹੋਜੀ ਵੀ ਖੜੇ ਐ, ਪੁੱਛ ਪੌਦੇ ਖੜੇ ਐ। ਅੱਜ ਤੋਂ ਫਿਰ ਆਹ ਖੜੇ ਆ ਹਲੇ ਵਿੱਚ। ਆਹ ਆਹ ਰਾਤੇ ਸਾਰੇ। ਵਿੱਚ ਪੌਦੇ ਖੜੇ ਅਜੇ ਕਾਇਮ। ਬਬੀ ਜੂੰਦੋ ਬਾਈ ਖੜੇ ਐ। ਹਾਂ ਇਹ ਤਾਂ ਹਲੇ ਪੱਤੇ ਨਹੀਂ ਲੱਗੇ। ਹੈਗਾ ਨੰਬਰ ਤਲਾ ਮੇਰੀ ਕਰਾਯਾ ਯਾਰ ਪ੍ਰਬੰਧਕ ਕਿਹੜਾ ਸੀ। ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਬਾਹਿਆ ਗਿਆ ਇਹ। ਪ੍ਰਬੰਧਕ ਇਹ ਕਹਿੰਦੇ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਹਣ ਆ ਜਿਹੜਾ ਚੜਿਆ ਨਹੀਂ ਹੈਗਾ ਬਾਹਣੀ ਤੇ ਲਾ ਰਿਹਾ। ਉਹੀ ਗੱਲ ਕਹਿ ਰਹੇ ਸੀ ਅੱਛਾ ਸਾਡੇ ਕੋਲ ਜੀ ਖੜਦਾ ਹੀ ਨਹੀਂ ਚੜਿਆ ਹੋਇਆ ਮੌਜੂਦਾ ਹੈ ਡੀ ਸੀ ਟੀ ਨੇ ਭਾਈ ਜੀ ਇਹ ਡੀ ਸੀ ਡੀ ਦਾ ਨੰਬਰ ਮੇਰੇ ਕੋਲ ਆਇਆ ਹੈ ਹਾਂ ਹਾਂ ਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀ ਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀ ਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੇ ਹਾਂ ਜੀ ਪਰਮੰਦਰ ਗਰੋਹ ਜੀ ਸ਼ੁਰੂ ਉਹ ਲੋਕਾਂ ਦੇ ਕੋਟ ਫੋਕੇ ਸੀ ਗੁੱਟੇ ਹਨ ਬਾਈ ਹਾਂਜੀ ਬਾਈ ਵਗਿਆ ਚਲ ਪਿਆ ਸੀ ਆ ਤਾਂ ਇੱਥੋਂ ਤੱਕ ਸੀ ਬਾਈ 80% ਬੁਝੇ ਸੀਗੇ ਜੀ ਜਿੰਨੇ ਲਾਏ ਆ ਉਹਦੇ ਛੋਸੀ ਬ੍ਰਾਂਡ ਬੁਝੇ ਕੈਂਪ ਸੀ ਜਮਾ ਅਰੇ ਬਾਈ ਮਾਰ ਨੂੰ ਹਾਂ ਉਹੜਾ ਇਹ ਕੱਕ ਫੋਨ ਕਰਕੇ ਦਿਖਾਈ ਘਟ ਦਿੰਦੇ ਸੀ ਲਾ ਲਾ ਫੋਨ ਲਾ ਮੇਰੀ ਗੱਲ ਸੁਣ ਕੱਕ ਫੋਨ ਕਰਕੇ ਦਿਖਾਈ ਘਟ ਦਿੰਦੇ ਜੀ ਉਹ ਬੁਝੇ ਸਾਰੇ ਕੈਂਪ ਵਧੀਆ ਲੈਂਡ ਚ ਲਾਏ ਸੀ ਮਤਲਬ ਬੂਹੀਆਂ ਪਾਈਆਂ ਸੀ ਛੇ ਇਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ ਕੋਈ ਦਰਖਤ ਛੜਕਾਂ ਦੇ ਖੜੇ ਵੀ ਨਹੀਂ ਛੱਡ ਰਹੇ ਪੱਟ ਰਹੇ ਆ ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਿਕ ਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਪਾ ਕੇ ਵਧੀਆ ਲੱਗਿਆ ਹੋਇਆ ਦੋ ਤੰਦਰ ਫੁੱਟ ਦੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋ ਗਏ ਸੀਗੇ ਜੀ ਵਧੀਆ ਤੇ ਮਾ ਲੋ ਦੁਆ ਤੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਇਹ ਬਾਹਿਆ ਗਿਆ ਸਾਰੀ ਬੂਜੇ ਕੈਂਮ ਸੀਗੇ ਇਹਨੇ ਬਾਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਜੀ ਵੇਖ ਲੋ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਦਿਵਸ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਵਾਤਾਵਰਨ ਜਿਹਦੇ ਦਿਹਾੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਪਾਇਆ ਜਾਂਦਾ ਸਿਹਦਾ ਕੌਣ ਜ਼ਿੰਮੇਵਾਰ ਆ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਜੰਗਲਾਤ ਮੰਤਰੀ ਨੂੰ ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਣਾ ਚਾਹਣਾ ਮਸਲਾ ਕਿਉਂਕਿ ਜਿਸ ਤਰੀਕੇ ਨਾਲ ਮੈਂ ਉਟਾਲਾਂਗਾ ਨਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਂਦਾ ਹੈਲੋ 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 ਤਾਰ ਵੀ ਲਾਈ ਆ ਬਗਲ ਮਾਰਿਆ ਵਾ ਯਾਰ ਦੇਖ ਲਾ ਤਾ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਵਿਭਾਗ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆਹ ਦੋ ਕਿੱਲੇ ਜੰਗਲਵਾਹ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਊਂਡ ਗਲਾਸ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਰਕਮਾਰ ਕਰਨ ਕੁਮਾਰ ਜੈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਐਡੀਸੀ ਨੇ ਬੰਦ ਕਰ ਲਿਆ ਪਹੁੰਚ ਸੋ ਮੈਂ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹਨਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਬਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜਾੜਦਗੇ ਤਬਾਹ ਕਰਦਗੇ ਸੁਪਨਚੈਤਾਂ ਨਾਲ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣਨੇ ਚੋਣਾ 'ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਦਾ ਬੇਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਕੀਤੀ ਸੀ ਕੌਣ ਸੀਗੀ ਉਦੋਂ ਪਰਮਵੀਰ ਜੀ ਪਰਮਵੀਰ ਸਿੰਘ ਪਰਮਵੀਰ ਸਿੰਘ ਆਇਆ ਸੀ ਉਹੀ ਉਹੀ ਨੇ ਹੁਣ ਵੀ ਹੋਈ ਪਰਮਵੀਰ ਸਿੰਘ ਜਿਹੜੇ ਆਈਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਵਾ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੈਨੂੰ ਲੋਕਾਂ ਨੇ ਸਬਕ ਸਿਖਾਤਾ ਤੈਨੂੰ 92 ਦੇ ਵਿੱਚੋਂ ਤਿੰਨ ਤੇ ਲਿਆਈ 13 ਜੀ ਲੋਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਪਟਕਾ ਕੇ ਮਾਰਿਆ 27 ਜੀ ਤਰਾ ਆਹੀ ਹਾਲ ਰਹਾ ਆਹੀ ਚੁਟਕਲੇ ਕਹਾਣੀਆਂ ਗੱਪ ਤਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਹੋਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣਗੀਆਂ ਇੱਕ ਹਲਕੇ 'ਚ ਜਿਹੜਾ ਛੋੜਿਆ ਆਹੀ ਰਹੇ ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਪਾਇਆ ਪ੍ਰਬੰਧਕ ਲੱਗਿਆ ਸੀ ਕਰਨ ਕੁਮਾਰ ਉਹਦੀ ਰਹਿਨਮਾਈ ਦੇ ਹੇਠ ਪਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਨੇ ਹੈ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਏ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਹਨੇ ਬਹਾਇਆ ਕਿਹਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਗਈ ਜ਼ਮੀਨ ਦੀ ਸੋ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵੱਡਿਆ ਜਾਂਦਾ ਰੁੱਖ ਵੱਡਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਮੋਖਾਲਾ ਫਰਤ ਤਰੂ ਉੱਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜਿਵੇਂ ਮੈਂ 5 ਦਿਨ ਦਾ ਭੱਜਿਆ ਨੱਠਿਆ ਫਿਰਦਾ ਸੀ ਉਹਨਾਂ ਦੀ ਕਾਰਵਾਈ ਹੋ ਕੇ ਖਲਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਤੁਸੀਂ ਕਰਕੇ ਤੁਹਾਨੂੰ ਬੇਨਤੀ ਐਨੀ ਆ ਕਿ ਆ ਜਿਹੜਾ ਜੰਗਲ ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਏਡੇ ਡੇ ਬੁੱਟੇ ਹੋ ਗਏ ਸੀਗੇ ਸਾਰੇ ਵੱੜਤੇ ਆ ਟੱਕ ਲੋਰੇ ਆ ਆ ਢੇਰਿਆਂ ਲੱਗੀਆਂ ਪੰਗਾ ਦੇਖਦਾ ਆ ਬਾਣਾ ਕਰੀਰ ਰੇਰੂ ਕਿੱਕਰਾ ਫਮਾ ਕੁੱਲ ਤਰ੍ਹਾਂ ਦੀ ਵੈਰੈਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਵੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰਾਂ ਲੰਗ ਖੈਦਰ ਮਰੂਦਾਂ ਦੇ ਰੱਖਦੇ ਸੀ ਆਹ 52 ਤੋਂ 5200 5200 ਦਰਖਤ ਸੀਗੇ 62 ਕਿਸਮਾਂ ਦੇ ਦਰਖਤ 62 ਕਿਸਮਾਂ ਦੇ 62 ਕਿਸਮਾਂ ਦੇ ਦਰਖਤ ਸੀ 62 ਕਿਸਮਾਂ ਤੂੰ ਤ ਵੀ ਸੀ ਚੱਕਿਆ ਹੀ ਫੋਨ ਨੇ ਚੱਕਿਆ